ਅੱਛਾ,
ਉਹ ਇਹ ਭੱਟਾਂ ਸਵਈਆ ਹੈ,
ਹਾਂ,
ਉਹਨਾਂ ਵਿੱਚੋਂ ਹੈ ਵਾਹਿਗੁਰੂ ਵਾਹਿਗੁਰੂ ਵਾਹਿ ਜੀਉ।
ਆਹੋ,
ਕਵਲ ਨੈਣ ਮਧੁਰ ਬੈਣ ਕੋਟ ਸੈਨ ਸੰਗ ਸੋਭ
ਹਾਂ,
ਕਹਿਤ ਮਾ ਜਸੋਦ ਜਿਸੈ ਦਹੀ ਭਾਤ ਖਾਏ ਜੀਉ।
ਆਹੋ। ਜਿਹੜੀ gurmat ਹੈ ਵਾਹਿ ਵਾ guru ਦੀ ਉਸਤਤੀ ਹੈ, ਪਰਮੇਸ਼ਰ ਦੀ ਉਸਤਤੀ ਹੈ।
ਅੱਛਾ,
ਵਾਹਿ ਹੁੰਦੀ ਹੈ ਉਸਤਤੀ,
ਠੀਕ ਹੈ,
ਬਾਬਾ ਕਰਨ ਕਿਸੇ ਦੀ ਬਾਬਾ ਵਡਿਆਈ ਕਰਨ ਨੂੰ ਕਹਿੰਦੇ ਨੇ। ਇਹ guru ਦੀ ਜਿਹੜੀ ਉਸਤਤੀ ਹੈ, gurbani guru ਦੀ ਉਸਤਤੀ ਹੈ, gurmat guru ਦੀ ਵਡਿਆਈ ਹੈ, ਪਰਮੇਸ਼ਰ ਦੀ ਵਡਿਆਈ ਹੈ,
ਠੀਕ ਹੈ।
ਪਰਮੇਸ਼ਰ ਦਾ ਗੁਣ ਗਾਇਨ ਹੈ।
ਕਵਲ ਨੈਣ ਮਧੁਰ ਬੈਣ।
ਇਹ ਉਹਦਾ ਨਕਸ਼ਾ ਦੱਸਿਆ। ਨੈਣ ਕੀ ਨੇ? ਕੋਮਲ ਨੇ ਉਹਦੇ, ਕਮਲ ਨੈਣ।
ਹਾਂਜੀ।
ਅੰਦਰਲੀ ਅੰਦਰਲੀ ਅੱਖ ਹੈ ਜਿਹੜੀ, ਅੰਦਰਲੀ ਅੱਖ
ਅੱਛਾ, ਅੰਦਰ ਅੰਦਰਲੀ ਅੱਖ ਦਾ ਕੀ ਅਰਥ ਹੈ?
ਕਮਲ ਨੈਣ, ਅੰਦਰਲੀ ਅੱਖ ਵਿਵੇਕ ਬੁੱਧੀ। ਉਹ gyan ਦਾ ਸੁਰਮਾ ਉਸੇ ਅੱਖ 'ਚ ਪੈਂਦਾ, gyan ਦਾ ਸੁਰਮਾ ਬੁੱਧੀ 'ਚ ਪਊਗਾ, ਔਰ ਕਾਹ 'ਚ ਪਊਗਾ? gyan ਅੰਜਨ ਗੁਰ ਦੀਆ gyan ਅੰਧੇਰ ਬਿਨਾਸ਼।
ਹਮ,
ਭਰਮ ਦਾ ਜਾਲਾ ਅੱਖ 'ਚ ਹੈ, ਜਾਲਾ ਅੱਖ 'ਚ ਪੈਂਦਾ ਹੁੰਦਾ। ਕਮਲ ਨੈਣ ਜਦ ਬੁੱਧੀ ਪ੍ਰਗਟ ਹੁੰਦੀ ਹੈ ਫਿਰ ਕੁਛ ਵੀ ਨਹੀਂ ਰਹਿੰਦਾ। ਤੈਨੂੰ ਮੈਂ ਦੱਸਿਆ ਸੀ ਨਾ, ਬੁੱਧੀ ਦੀ ਗੱਲ ਹੈ। ਦਿਮਾਗ ਦੀ ਲੋੜ ਨਹੀਂ, ਸਰੀਰ ਦੀ ਲੋੜ ਨਹੀਂ। ਦਿਮਾਗ ਦੀ ਲੋੜ ਓਨਾ ਚਿਰ ਜਿੰਨਾ ਚਿਰ ਕੋਈ ਸਮਝਣਾ। ਜੋ ਸਮਝ ਲਿਆ ਉਹਦੇ ਬਾਅਦ ਦਿਮਾਗ ਦੀ ਕੋਈ ਲੋੜ ਨਹੀਂ। ਜੋ ਸਮਝ ਲਿਆ ਉਹਨੂੰ ਵਰਤਣਾ, ਫਿਰ ਬੁੱਧੀ ਦੀ ਲੋੜ ਹੈ, ਦਿਮਾਗ ਦੀ ਲੋੜ ਨਹੀਂ ਹੁੰਦੀ।
ਠੀਕ ਠੀਕ ਠੀਕ।
ਫਿਰ ਅਕਲ ਦੀ ਲੋੜ ਲਿਖਿਆ, ਅਕਲੀ ਸਾਹਿਬ ਸੇਵੀਏ, ਅਕਲੀ ਪਾਈਏ ਮਾਨ, ਅਕਲੀ ਪੜ੍ਹ ਕੇ ਬੁੱਝੀਏ, ਅਕਲੀ ਕੀਜੈ ਦਾਨ। ਦਿਮਾਗ ਲੱਤਾ ਖਰਚ ਕਰਤਾ ਨਾ ਦਿਮਾਗ ਇੱਥੋਂ।
ਹਮ, ਠੀਕ ਹੈ।
ਨਾਨਕ ਆਖੇ ਰਾਹ ਹੈ, ਹੋਰ ਗੱਲਾਂ ਸ਼ੈਤਾਨ।
ਹਮ,
ਦਿਮਾਗ ਤਾਂ ਖਰਚ ਹੈ।
ਠੀਕ।
ਦਿਮਾਗ ਸਮਝਣ ਵੇਲੇ ਲੋੜ ਹੈ, ਸਮਝਾਉਣ ਵੇਲੇ ਬੁੱਧੀ ਦੀ ਲੋੜ ਹੈ, ਦਿਮਾਗ ਦੀ ਲੋੜ ਨਹੀਂ।
ਹਾਂਜੀ ਹਾਂਜੀ ਹਾਂਜੀ।
ਹਾਂ
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਕਵਲ, ਕਵਲ ਦਾ ਅਰਥ ਕੀ ਇੱਥੇ?
ਕਮਲ ਹਿਰਦਾ, ਹਿਰਦੇ ਕਮਲ ਪ੍ਰਕਾਸ਼ਿਆ। ਜਦ ਕਮਲ ਖਿੜ ਜਾਂਦਾ ਹੈ, ਸਮਝੋ ਅੱਖ ਖੁੱਲ ਜਾਂਦੀ ਹੈ, ਤੀਜਾ ਨੇਤਰ ਵਿਵੇਕ ਬੁੱਧੀ ਹੋ ਜਾਂਦੀ ਹੈ।
ਠੀਕ ਹੈ।
ਜਿਵੇਂ ਬੰਦ ਅੱਖ ਹੈ, ਦੁੱਖ ਦੀ ਅੱਖ ਹੈ, ਬੰਦ ਹੈ, ਵਿੱਚੀ ਹੋਈ ਹੈ ਤਾਂ ਖੁੱਲ ਗਈ, ਰਾਜੀ ਹੋ ਗਈ ਤਾਂ ਖੁੱਲ ਗਈ, ਦੇਖਣ ਲੱਗ ਗਿਆ। ਅੱਖ ਨੂੰ ਸੂਤਕ ਲੱਗਿਆ ਹੋਇਆ, ਸੂਤਕ ਉਤਰ ਗਿਆ, ਬਿਮਾਰੀ ਲੱਗੀ ਹੋਈ ਹੈ, ਹਟ ਗਈ, ਅੱਖ ਖੁੱਲ ਗਈ।
ਹਮ, ਕਵਲ ਨੈਣ ਹੋ ਗਿਆ। ਕਵਲ ਨੈਣ ਮਧੁਰ ਬੈਨ
ਔਰ ਉੱਥੋਂ ਫਿਰ ਮਧੁਰ ਬੈਣ ਪ੍ਰਗਟ ਹੋਏ, ਹਿਰਦੇ 'ਚ ਬਾਣੀ ਪ੍ਰਗਟ ਹੋਈ।
ਕੋਟ ਸੈਨ ਸੰਗ ਸੋਭ।
ਕੋਟ ਸੈਨ ਸੰਗ ਸੋਭ, ਸੰਗ ਸੋਭ ਕੀ ਹੈ? ਸਾਰਾ ਸੱਚਖੰਡ ਕੋਟ ਸੈਨ ਹੈ ਉੱਥੇ।
ਹੂੰ ਹੂੰ
ਸੱਚਖੰਡ ਦੇ ਨਾਲ ਬੋਲਦਾ ਨਾ ਸੰਗਤ, ਸੱਚਖੰਡ ਦੀ ਸੰਗਤ ਹੈ, ਕੋਟ ਕਰੋੜਾਂ ਹੀ ਨੇ ਉੱਥੇ, ਇੱਕ ਨਹੀਂ ਹੈ। ਸਤ ਸੰਗਤ ਦੇ ਵਿੱਚ ਜੁੜਿਆ ਹੋਇਆ
ਠੀਕ।
ਸੰਗ ਸੋਭ। ਉਹ ਕੋਟ ਸੈਨ ਹੈ ਜਿਹੜਾ ਨਾਮ ਹੈ, ਕੋਟ ਸੈਨ ਹੈ, ਕਰੋੜਾਂ ਬੰਦਿਆਂ ਦਾ ਨਾਮ ਹੈ ਉਹ, ਜਿਹਦੇ ਜੁੜਿਆ ਹੋਇਆ।
ਕਹਿਤ ਮਾਂ ਜਸੋਦ। ਠੀਕ।
ਜਦ ਨਾਮ ਮਿਲਦਾ ਕਰੋੜਾਂ ਬੰਦਿਆਂ ਦਾ ਸ਼ਬਦ ਹੈ ਉਹ, ਕਰੋੜਾਂ ਬੰਦੇ ਇੱਕ ਥਾਂ ਨੇ ਬੋਲ ਰਹੇ। ਤੇ ਕੋਟ ਸੈਨ ਹੈ। ਸੰਗ ਸੋਭ ਨਾਮ ਨਾਲ, ਨਾਮ ਨਾਲ ਜੁੜਿਆ, ਸ਼ਬਦ ਨਾਲ ਜੁੜੀ ਹੋਈ ਹੈ।
ਹੂੰ ਹੂੰ
ਸ਼ਬਦ ਸੱਚਖੰਡ ਦੀ ਆਵਾਜ਼ ਹੈ।
ਹੂੰ।
ਸੰਗ ਸੋਭ
ਕਹਿਤ ਮਾਂ ਜਸੋਦ ਜਿਸੈ ਦਹੀ ਭਾਤ ਖਾਏ ਜੀਉ।
ਇਸ ਨੂੰ ਦਹੀਂ ਭਾਤ ਕਿਹਾ ਹੋਇਆ, ਇਹਨੂੰ ਜਸੋਧ ਮਾਂ ਦਾ ਦਹੀਂ ਭਾਤ ਕਿਹਾ ਹੋਇਆ। ਜਸੋਧ ਕੌਣ ਹੈ? ਜਿਹੜੀ ਜਸ ਕਰਦੀ ਹੈ।
ਅੱਛਾ।
ਇਹ ਬੁੱਧੀ ਜਿਹੜੀ ਜਸ ਕਰਦੀ ਹੈ, ਮਨ ਨੂੰ ਦਹੀਂ ਭਾਤ ਖਿਲਾ ਰਹੀ ਹੈ, ਗਿਆਨ ਦੇ ਰਹੀ ਹੈ, ਮਨ ਨੂੰ ਉਪਦੇਸ਼ ਕਰ ਰਹੀ ਹੈ।
ਠੀਕ।
ਭਾਤ ਚੌਲ ਹੁੰਦਾ, ਦਹੀਂ ਚਿੱਟਾ ਹੁੰਦਾ। ਦਹੀਂ ਕਾਹਦਾ ਹੁੰਦਾ? ਬਲਕਿ ਚੌਲ ਨਹੀਂ ਹੈ ਭਾਤ ਦਾ ਅਰਥ, ਦਹੀਂ ਖੁਰਾਕ ਹੈ। ਭਾਤ ਦਾ ਖੁਰਾਕ ਹੁੰਦੀ, ਖਾਣ ਵਾਲੀ ਚੀਜ਼ ਭਾਤ ਕਹਿੰਦੇ ਨੇ। ਇਹਨਾਂ ਨੇ ਚੌਲ ਅਰਥ ਕਰ ਲਏ, ਚੌਲ ਨਹੀਂ ਕਰਦੇ।
ਅੱਛਾ।
ਖਾਣ ਵਾਲੀ ਚੀਜ਼ ਨੂੰ, ਖੁਰਾਕ ਨੂੰ ਚੌਲ ਕਹਿੰਦੇ ਨੇ। ਉਹ ਚੌਲ ਖਾਂਦੇ ਨੇ ਉੱਧਰ ਲੋਕ।
ਅੱਛਾ ਜੀ।
ਸਾਡੇ ਰੋਟੀ ਨੂੰ ਭਾਤ ਕਹਿੰਦੇ ਨੇ ਪੰਜਾਬ ਵਾਲੇ। ਭੱਤਾ ਲੈ ਕੇ ਆਏ,
ਅੱਛਾ।
ਰੋਟੀਆਂ ਸੀਆਂ, ਲੱਸੀ ਹੈ ਨਾਲ ਮੱਖਣੀ ਹੈ, ਉਹਨੂੰ ਭੱਤਾ ਕਹਿੰਦੇ ਨੇ।
ਹੂੰ
ਭਾਤ ਨੂੰ ਭੱਤਾ ਹੁੰਦੀਆਂ ਰੋਟੀਆਂ ਨੇ। ਖਾਣ ਵਾਲੀ ਚੀਜ਼ ਦਾ ਨਾਮ ਭਾਤ ਹੈ। ਦਹੀਂ ਭਾਤ, ਦਹੀਂ ਹੀ ਖੁਰਾਕ ਹੈ। ਦਹੀਂ ਕੀ ਹੈ?
ਹੂੰ।
ਦਹੀਂ ਵਿੱਚ ਜਿਹੜਾ gurbani ਦੀ ਵਿਆਖਿਆ ਦਹੀਂ ਹੈ, ਤੇ ਵਿਆਖਿਆ ਕਰਦੇ ਹਾਂ, ਸਿੱਧੀ gurbani ਦੁੱਧ ਹੈ। ਜਦ ਅਸੀਂ ਇਹਦੀ ਵਿਆਖਿਆ ਕਰਦੇ ਹਾਂ, ਦਹੀਂ ਬਣ ਜਾਂਦਾ। ਦਹੀਂ ਜਿਹੜੀ, ਦਹੀਂ ਤੇ ਬਿਨਾਂ ਮੱਖਣ ਅੱਡ ਹੋ ਨਹੀਂ ਸਕਦਾ। ਦਹੀਂ ਬਣਾਏ ਬਿਨਾਂ ਰੜਕੇ ਤੇ ਲੱਸੀ ਔਰ ਮੱਖਣ ਅੱਡ ਅੱਡ ਹੁੰਦਾ। ਜਿਹੜੀ ਦੁਨਿਆਵੀ ਅਸੀਂ ਆ ਹੁਣ ਭਾਸ਼ਾ 'ਚ ਗੱਲ ਕਰ ਰਹੇ ਹਾਂ, ਮੈਂ
ਹਾਂਜੀ ਹਾਂਜੀ।
ਇਹ ਭਾਸ਼ਾ ਨੂੰ ਦੁੱਧ ਨਹੀਂ ਕਹਿੰਦੇ, ਇਹਨੂੰ ਦਹੀਂ ਕਹਿੰਦੇ ਨੇ। ਇਹਨੂੰ ਅਸੀਂ ਰੜਕ ਰਹੇ ਹਾਂ,
ਠੀਕ ਜੀ।
ਵਿਚਾਰ ਰਹੇ ਹਾਂ, ਰੜਕ ਰਹੇ ਹਾਂ ਨਾ। ਹੁਣ ਕਹਿੰਦਾ ਤਾਂ ਵਿਚਾਰ ਨਾਲ ਰੜਕਣਾ ਹੈ। ਲੱਸੀ ਇੱਕ ਪਾਸੇ ਹੋ ਜਾਣੀ ਹੈ, tatt ਇੱਕ ਪਾਸੇ ਹੋ ਜਾਣਾ।
ਠੀਕ ਹੈ।
ਖਾਧਾ ਸੀ ਦਹੀਂ, ਹਜਮ ਕਰਕੇ ਮੱਖਣ ਅੱਡ ਹੋ ਗਿਆ,
ਹੂੰ ਹੂੰ ਹੂੰ।
ਛਾਛ ਅੱਡ ਹੋ ਗਈ।
ਠੀਕ ਹੈ।
ਇਹ ਯਸ਼ੋਧ ਹੈ, ਮਾਂ ਯਸ਼ੋਧ ਕੀ ਹੈ? gurmat ਰੂਪੀ ਮਾਂ ਯਸ਼ੋਧ ਹੈ, ਵਿਵੇਕ ਬੁੱਧੀ ਯਸ਼ੋਧ ਹੈ। ਜਿਹੜੀ ਜਸ ਹੈ, ਜਸ ਕਰਦੀ ਹੈ, ਯਸ਼ੋਧ ਹੈ। ਜਿਹਦੇ ਪੇਟ ਵਿੱਚ ਜਸ ਤੋਂ ਸਿਵਾ, ਉਦਰ ਵਿੱਚ ਜਸ ਤੋਂ ਸਿਵਾ ਕੁਛ ਹੈ ਹੀ ਨਹੀਂ। ਜਿਹਦੇ ਮਨ ਦੇ ਅੰਦਰ ਜਸ ਤੋਂ ਸਿਵਾ ਕੁਛ ਹੈ ਹੀ ਨਹੀਂ, ਉਹ ਯਸ਼ੋਧ ਹੈ। ਇਹਨਾਂ ਨੇ krishna ਦੀ ਮਾਂ ਯਸ਼ੋਧ ਬਣਾਤੀ
ਹਾਂਜੀ ਹਾਂਜੀ ਹਾਂਜੀ।
ਹੈ। krishna ਦੀ ਮਾਂ ਯਸ਼ੋਧ, ਮਤ ਮਾਤਾ ਸੰਤੋਖ ਪਿਤਾ।
ਹਾਂ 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 ਬਿਲਕੁਲ।
ਹਾਂ, ਸਾਡੀ gurmat ਮਾਤਾ ਯਸ਼ੋਧ ਹੈ, ਸਾਡੀ ਮਾਂ gurmat ਹੈ, ਯਸ਼ੋਧ ਇਹਨੂੰ ਕਹਾਂਗੇ ਅਸੀਂ। ਜਸ ਹੈ ਪਰਮੇਸ਼ਰ ਦਾ ਇਹ 'ਚ। ਉਹਨਾਂ ਦੀ ਦੂਈ ਹੋਊਗੀ, ਉਹਨਾਂ ਦੇ krishna ਦੀ ਕੋਈ ਹੋਰ ਹੋਊ। ਅਸੀਂ ਉਹਨਾਂ ਦੇ ਕੀ ਲੈਣਾ?
ਠੀਕ।
ਇਹਨੂੰ ਇਹ ਕਹਿੰਦੇ ਨੇ ਵੈਸੇ ਇਹਨਾਂ ਉਹਨਾਂ ਨੇ ਗਲਤ ਬਣਾ ਲਈ ਸੀ ਇਹੀ।
ਹਾਂ।
ਇਸੇ ਨੂੰ ਕਹਿੰਦੇ ਨੇ ਯਸ਼ੋਧ, ਉਹ ਗਲਤ ਬਣਾ ਲਈ ਉਹਨਾਂ ਨੇ ਕਿ ਪੰਡਤ ਨੇ ਬਾਟ ਪੜ੍ਹ ਲਈ ਸੀ, ਬਾਟ ਪੜ੍ਹ ਲਈ, ਇੱਕ ਔਰਤ ਬਣਾ ਲਈ।
ਠੀਕ।
ਔਰਤ ਮਾਤਾ ਹੁੰਦੀ ਹੋਈ ਨਹੀਂ, ਆਦਮੀ ਪਿਓ ਹੁੰਦਾ ਹੀ ਨਹੀਂ। ਸੰਸਾਰ 'ਚ ਨਾ ਕੋਈ ਮਾਂ ਹੈ ਨਾ ਪਿਓ ਹੈ। ਜਦ ਇਹ ਕਹਿ ਤਾਂ ਫਿਰ ਆਦਮੀ ਨੂੰ ਮਾਤਾ ਪਿਤਾ ਕਿਵੇਂ ਮੰਨ ਲਿਆ ਸੀ?
ਹੂੰ।
ਜੇ ਮੰਨ ਲਿਆ ਤਾਂ gurmat ਤੇ ਉਲਟਾ। ਪਰ ਮੰਨੀ ਜਾਂਦੇ ਨੇ ਪ੍ਰਚਾਰਕ, gurmat ਨਹੀਂ ਮੰਨੀ
ਹੂੰ।
ਸੰਸਾਰੀ ਆਦਮੀ ਨੇ।
ਅੱਗੇ ਦੇਖ ਦੇਖ ਰੂਪ ਅਤ ਅਨੂਪ।
ਹਾਂ, ਇਹਦਾ ਰੂਪ ਕੀ ਆ? ਆਤਮ ਰੂਪ ਹੈ, ਉਪਮਾ ਨਹੀਂ ਦਿੱਤੀ ਜਾ ਸਕਦੀ। ਤੇਰਾ ਰੂਪ ਅਗੰਮ ਹੈ, ਰੂਪ ਤੇਰਾ ਦਰਸਾਰਾ।
ਹੂੰ।
ਦਰਸ਼ਨ ਕੀ ਹੋਇਆ ਜਾਂ ਦੇਖਿਆ ਰੂਪ ਅਤ ਅਨੂਪ,
ਹੂੰ।
ਅਤ ਦਾ ਅਨੂਪ ਹੈ ਬਿਲਕੁਲ, ਕੋਈ ਐਸੀ ਚੀਜ਼ ਹੈ ਹੀ ਨਹੀਂ ਜਿਹਦੇ ਐਗਜ਼ਾਮਪਲ ਦੇ ਦਈਏ, ਨਹੀਂ ਚੀਜ਼ ਐਸੀ ਕੋਈ। ਅਤ ਅਨੂਪ,
ਠੀਕ। ਮੋਹ ਮਹਾ ਮਗ ਭਈ।
ਅੰਤ ਦਾ ਮੋਹ ਪੈਦਾ ਹੋ ਗਿਆ, ਪ੍ਰੇਮ ਪੈਦਾ ਹੋ ਗਿਆ,
ਮਗ ਭਈ ਕਿਨਕਨੀ shabad ਝਨਤਕਾਰ ਖੇਲ ਪਾਹੇ ਜੀਉ।
ਬਸ ਅੰਦਰ ਸ਼ਬਦ guru ਪ੍ਰਗਟ ਹੋ ਗਿਆ। ਕਿਣਕਣੀ ਇਕੁਰੀ ਅਨੇਕ ਵਾਜੈ, ਇਕੁਰੀ ਅਨੂਪ ਵਾਜੈ, ਜੋਗੀਆ ਮਤ ਪਾਰੋ ਰੇ।
ਕਿਨਕਣੀ ਜੀ?
ਇਹ ਬਿਨਾਂ ਤਾਰ ਤੇ ਵੱਜਦੀ ਹੈ ਕਿਣਕਣੀ।
ਹੁੰਦੀ ਕੀ ਕਿਨਕਣੀ?
ਜਿਹੜੀ ਤਾਰ ਤੇ ਤਾਰ ਤੇ ਆਪਾਂ ਮਾਰਦੇ ਆ ਨਾ ਹੱਥ, ਉਹਨੂੰ ਕਿਣਕਣੀ ਕਹਿੰਦੇ ਨੇ।
ਅੱਛਾ।
ਜਾਂ ਸੁਰਤ ਸ਼ਬਦ ਨਾਲ ਜੁੜੀ ਤਾਂ ਉਹਦੇ ਚ ਆਵਾਜ਼ ਪੈਦਾ ਹੋਈ ਕਿਣਕਣੀ, ਝਨਕਾਰ ਪੈਦਾ ਹੋਈ, ਧੁਨਕਾਰ ਕਹਿੰਦੇ ਨੇ ਇਹਨੂੰ। ਉੱਥੇ ਧੁਨਕਾਰ ਕਿਹਾ ਹੋਇਆ ਸਾਡੇ, ਇੱਥੇ ਝਨਕਾਰ ਕਿਹਾ ਹੋਇਆ।
ਹੂੰ। ਝੰਤਕਾਰ, ਹਾਂਜੀ। ਝੰਤਕਾਰ।
ਸਿੱਧੇ ਜੇ ਧੁਨਕਾਰ ਪੈਦਾ ਹੋਈ, ਸੁਰਤ ਜਾਂ ਸ਼ਬਦ ਨਾਲ ਜੁੜੀ, ਉਹ ਜੋ ਆਵਾਜ਼ ਪੈਦਾ ਹੋਈ ਉਹਨੂੰ ਧੁਨਕਾਰ ਕਹਿੰਦੇ ਨੇ। ਧੁਨੀ
ਅੱਛਾ।
ਧੁਨੀ ਕਾਰ ਧੁਨੀ ਕੀਤੀ, ਧੁਨੀ ਪ੍ਰਗਟ ਹੋਈ, ਧੁਨਕਾਰ ਕਹਿੰਦੇ ਨੇ ਉਹਨੂੰ।
ਸ਼ਬਦ ਚਨ ਝੰਕਾਰ ਖੇਲ ਪਾਹੇ ਜੀਉ।
ਹੈ
ਖੇਲ ਪਾਹੇ ਜੀਉ।
ਧੁਨਕਨੀ ਸ਼ਬਦ ਇਹ ਖੇਲ ਹੈ, ਬਸ ਪ੍ਰਗਟ ਹੋ ਗਈ ਬਾਣੀ, ਪ੍ਰਗਟ ਹੋ ਗਈ।
ਹਮ,
ਇਸ ਨੂੰ ਕਿਹਾ ਨਾਨਕਾ ਬਾਣੀ ਆਈ, ਅਜੀਬ ਖੇਲ ਪ੍ਰਗਟ ਹੋ ਗਿਆ। ਇਹ ਪਾਕੇ ਸੇ ਦੀ ਖੇਲ ਤੇ ਪ੍ਰੇਮ ਦੀ ਖੇਲ ਖੇਡਣ ਲੱਗ ਗਿਆ। ਆਪਣੇ ਅੰਦਰ ਹੀ ਖੇਡ ਸ਼ੁਰੂ ਹੋ ਗਈ, ਬਾਹਰ ਜਾਣ ਦੀ ਲੋੜ ਹੀ ਨਹੀਂ।
ਹਮ। ਕਾਲ ਕਲਮ ਹੁਕਮ ਹੱਥ,
ਕਹੋ ਕੌਣ ਮੇਟ ਸਕਦਾ ਹੈ?
ਕਹੋ ਕੌਣ ਮੇਟ ਸਕੈ।
ਜਿਹੜਾ ਹੁਕਮ ਹੈ ਉਹਦਾ ਹੱਥ ਹੈ ਜਿਹੜਾ, ਉਹੀ ਕਾਲ ਹੈ, ਉਹੀ ਕਲਮ ਹੈ। ਔਰ ਕੋਈ ਨਾ ਕਲਮ ਹੈ, ਨਾ ਕੋਈ ਕਾਲ ਹੈ, ਨਾ ਕੋਈ ਹੋਰ ਗੱਲ ਹੈ, ਨਾ ਕੋਈ ਸਿਆਹੀ ਹੈ। ਉਹਦਾ ਹੱਥ ਹੈ, ਹੁਕਮ ਹੈ, ਉਹੀ ਹੱਥ ਹੈ, ਉਹੀ ਕਲਮ ਹੈ, ਉਹੀ ਕਾਲ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਜੋ ਉਹਨੇ ਬੋਲਤਾ ਅਟਲ ਹੈ ਬਸ। ਜੋ ਉਹਦੀ ਇੱਛਾ ਪੈਦਾ ਹੋ ਗਈ ਉਹ ਅਟਲ ਹੈ, ਉਹੀ ਹੋ ਗਿਆ। ਨਾ ਕੋਈ ਲਿਖਣ ਦੀ ਲੋੜ ਪਈ ਹੈ,
ਹਮ,
ਨਾ ਕੋਈ ਕਾਗਜ਼ ਦੀ ਲੋੜ ਪਈ ਹੈ, ਨਾ ਕਿਸੇ ਸਿਆਹੀ ਦੀ ਲੋੜ ਪਈ ਹੈ, ਨਾ ਕਿਸੇ ਕਲਮ ਦੀ ਲੋੜ ਪਈ ਹੈ।
ਠੀਕ ਹੈ ਜੀ, ਠੀਕ ਹੈ,
ਜੋ ਹੁਕਮ ਕਰਤਾ ਉਹੀ ਅਟਲ ਹੋ ਗਿਆ।
ਠੀਕ ਹੈ। ਅੱਗੇ ਕਹੋ ਕੌਣ ਮੇਟ ਸਕੈ ਈਸ ਬਨ ਮੇ gyan, ਈਸ ਬਨ ਮੇ gyan ਧਿਆਨ,
ਹੈਂ ਇਸ bomb
ਈਸ ਬਨ gyan ਧਿਆਨ ਧਰਤ ਹੀਏ ਚਾਹੇ ਜੀਉ।
ਇਸ ਜਿਹੜਾ ਹਿਰਦੇ ਵਿੱਚ ਪੈਦਾ ਹੋਇਆ ਨਾ bomb, bomb ਕਹਿੰਦੇ ਨੇ ਦਮਾਮਾ। ਹਿਰਦੇ ਵਿੱਚ ਜਿਹੜਾ bomb ਪੈਦਾ ਹੋਇਆ ਨਾ, bomb ਵਜਾਏ ਕੇ ਪ੍ਰਗਟ ਭਈ ਨੂੰ bomb ਕਬੀਰ ਕਹਿੰਦਾ। bomb ਬੜੇ ਬੜੇ ਦਮਾਮੇ ਨੂੰ bomb ਕਹਿੰਦੇ ਨੇ।
ਬਨ ਬਨ ਮੇ
ਕੀ ਹੈ?
ਇਹ ਲਫ਼ਜ਼ ਲਫ਼ਜ਼ ਦਾ ਨਹੀਂ ਮੈਨੂੰ ਪਤਾ। ਬੱਬਾ ਉੱਤੇ ਟਿੱਪੀ, ਮ- ਆ, ਮੰਮਾ ਅੱਗੇ ਯਈਆ ਜਿਹਾ ਪਾਇਆ ਹੋਇਆ। ਜੇ
ਬੰਮੇ ਬੰਮੇ bomb,
ਅੱਛਾ,
ਇਸ bomb ਉਹ ਆਵਾਜ਼ ਹੈ ਉਹਦੀ bomb ਦੀ। ਜਾਂ ਗਗਨ ਦਮਾਮਾ ਬਾਜਾ ਨਹੀਂ ਕਹਿੰਦਾ ਕਬੀਰ,
ਹਾਂਜੀ,
ਉਹ ਦਮਾਮੇ ਨੂੰ bomb ਕਿਹਾ ਹੋਇਆ ਹੈ।
ਅੱਛਾ।
ਆਹੋ,
ਈਸ ਬਨ ਮੇ gyan ਧਿਆਨ
ਜਿਹੜਾ bomb ਆਪਣੇ bomb ਚੱਲਦਾ ਨਾ, bomb ਚੱਲ ਗਿਆ ਆਪਾਂ ਕਹਿੰਦੇ ਆ, ਆਪਾਂ bomb ਕਹਿੰਦੇ ਆ, bomb ਹੁੰਦਾ ਲਫ਼ਜ਼ ਇਹ।
ਬਮ।
ਉਹਦਾ ਆਵਾਜ਼ ਨਹੀਂ ਆਉਂਦੀ ਬਹੁਤ ਜ਼ੋਰ ਨਾਲ।
ਹਾਂਜੀ ਹਾਂਜੀ ਹਾਂਜੀ।
ਅਜੇ ਵੀ ਬਹੁਤ ਸ਼ਕਤੀਸ਼ਾਲੀ ਆਵਾਜ਼ ਹੋਵੇ, ਤਿੰਨਾਂ ਲੋਕਾਂ 'ਚ ਕਿਆ ਸਰਵਿਆਪੀ ਆਵਾਜ਼ ਹੈ, ਉਹਨੂੰ bomb ਕਹਿੰਦੇ ਨੇ। ਉਹ ਤੋਂ ਵੱਡੀ ਆਵਾਜ਼ ਹੀ ਨਹੀਂ ਹੈ ਕੋਈ।
ਤੇ ਈਸ ਕੀ ਹੈ? ਈਸ
ਇਸ ਦੀ bomb ਹੈ, ਉਹਦੀ ਆਵਾਜ਼ ਹੈ, ਈਸ਼ਵਰ ਦੀ ਆਵਾਜ਼ ਹੈ।
ਕੀ ਹੈ?
ਹਾਂ, ਸੱਚਖੰਡ ਦੀ ਆਵਾਜ਼ ਹੈ।
ਈਸ ਬੰ ਹਾਂ,
ਹਾਂ,
ਈਸ ਬੰਮ gyan ਧਿਆਨ ਧਰਤ ਹੀ।
gyan ਧਿਆਨ, ਇਹ gyan ਦੇਣ ਵਾਲੀ ਆਵਾਜ਼ ਹੈ। ਇਹੀ ਤਾਂ ਆਵਾਜ਼ gyan ਦਿੰਦੀ ਹੈ। ਇਹਦੇ ਨਾਲ ਧਿਆਨ ਜੋੜਨਾ, ਇਹ ਧਿਆਨ ਖਿੱਚਦੀ ਹੈ ਸਾਡਾ। ਇਹਦੇ ਨਾਲ ਧਿਆਨ ਖਿੱਚਣਾ, ਫਿਰ ਧਿਆਨ ਮੁੜਦਾ ਹੀ ਨਹੀਂ ਇਹਦੇ ਨਾਲ ਜੁੜਿਆ ਹੋਇਆ।
ਧਰਤ
ਇਹਦਾ gyan ਔਰ ਇਹਦਾ ਧਿਆਨ ਹੈ ਜਿਹੜਾ ਮਨ ਨੂੰ ਟਿਕਾਉਂਦਾ ਹੈ। gyan ਧਿਆਨ ਧਰਤ ਹਿਰਦਾ,
ਧਰਤ ਹੀ ਹੈ ਚਾਹੇ ਜੀਉ।
ਇਹਦਾ ਹੀ ਚਾਅ ਹੈ ਮੇਰੇ ਹਿਰਦੇ 'ਚ,
ਅੱਛਾ,
ਇਹਦਾ ਹੀ ਚਾਅ ਹੋਣਾ ਚਾਹੀਦਾ ਹਿਰਦੇ 'ਚ। ਖੁਰਾਕ ਕੀ ਚਾਹੀਦੀ ਹੈ? ਜੇ ਕੋਈ ਦਹੀਂ ਭਾਤ ਖਾਵੇ ਤਾਂ ਆਹ ਚਾਅ ਹੋ ਜਾਂਦਾ, ਉਹਨੂੰ ਹੋਰ ਕੋਈ ਚਾਅ ਨਹੀਂ ਰਹੀ। ਫਿਰ ਉਹਨੂੰ ਚਾਹੀਦਾ ਕੀ ਹੈ? ਇਸ bomb gyan ਧਿਆਨ
ਧਰਤ ਹੀ ਹੈ ਚਾਹੇ ਜੀਉ।
ਧਰਤ ਧਰਤ ਹਿਰਦੇ ਹਿਰਦੇ ਧਰਤ ਦੇ ਵਿੱਚ ਇਸੇ ਦਾ ਚਾਅ ਰਹਿੰਦਾ, ਇਹਨੂੰ ਸੁਣੀ ਜਾਵਾਂ।
ਓਕੇ, ਅੱਗੇ।
ਇੱਥੇ ਤੱਕ ਲੈ ਜਾਂਦੀ ਹੈ gurbani.
ਹਮ,
ਜੇ ਕੋ ਖਾਵੇ, ਜੇ ਕੋ ਭੁੰਚੈ ਹੋਵੇ ਤਾਂ ਇੱਥੇ ਤੱਕ ਗਾਂ ਇਸ bomb ਤੱਕ ਲੈ ਜਾਂਦੀ ਹੈ, ਨਾਮ ਨਾਲ ਜਾ ਕੇ ਜੋੜ ਦਿੰਦੀ ਹੈ।
ਠੀਕ ਹੈ ਜੀ।
ਉਹ ਪਹਿਲੀ ਸਟੇਜ ਹੈ ਦਹੀਂ ਭਾਤ ਖਾਏ ਜੀ ਉਹ, ਇਹ ਦੂਜੀ ਸਟੇਜ ਹੈ ਇਸ bomb gyan ਧਿਆਨ ਧਰਤ ਹੀ ਹੈ ਚਾਹੇ ਜੀ ਉਹ। ਫਿਰ ਸਾਚੇ ਨਾਮ ਕੀ ਲੱਗ ਹੈ?
ਭੂਖ।
ਭੂਖ। ਇਹ ਭੁੱਖ ਪੈਦਾ ਹੋ ਜਾਂਦੀ ਹੈ, ਇਹਦਾ ਹੀ ਚਾਅ ਰਹਿੰਦਾ।
ਠੀਕ। ਇੱਕ ਲਾਸਟ ਲਾਈਨ ਹੈ। ਸਤ ਸਤ ਸਾਚ ਸ਼੍ਰੀ ਨਿਵਾਸ
ਹਾਂ ਹਾਂ,
ਆਦਿ ਪੁਰਖ ਸਦਾ ਤੂੰ ਹੀ।
ਸਤ ਤੂੰ ਹੈ, ਸਾਚ ਤੂੰ ਹੀ ਹੈ, ਆਦਿ ਪੁਰਖ ਤੂੰ ਹੀ ਹੈ,
ਸ੍ਰੀ ਨਿਵਾਸ
ਸ੍ਰੀ ਸ੍ਰੇਸ਼ਟ ਹੈ ਸਭ ਨੂੰ, ਸਭ ਚ ਨਿਵਾਸ ਰੱਖਣ ਵਾਲਾ ਹੈ।
ਆਦਿ ਪੁਰਖ ਸਦਾ ਤੂੰ ਹੀ
ਆਦਿ ਪੁਰਖ ਹੈ ਸਦਾ ਰਿਹਾ ਤੂੰ, ਸਦਾ ਤੋਂ ਹੀ ਹੈ ਤੂੰ ਆਦਿ ਪੁਰਖ।
ਤੂੰ ਹੀ।
ਹਾਂ ਤੂੰ ਹੈ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹਦੀ ਵਡਿਆਈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।